ਲੈ ਜਾਓ 100 ਰੁਪਏ ਚ, ਲੈ ਜਾਓ 100 ਰੁਪਏ ਚ, ਲੈ ਜਾਓ 100 ਰੁਪਏ ਚ, ਉਹ ਲੈ ਜਾਓ 100 ਰੁਪਏ ਚ। ਰੈਡੀਮੇਡ ਪਲਾਜੋ ਸੂਟ 100 ਰੁਪਏ, 100 ਰੁਪਏ, 100 ਰੁਪਏ। Matu Shree Dastar Baghapurana 25 ਮਾਰਚ ਤੋਂ ਪਹਿਲਾਂ ਪਹਿਲਾਂ ਆ ਜਾਓ। ਰੈਡੀਮੇਡ ਪਲਾਜੋ ਸੂਟ ਲੈ ਜਾਓ 100 ਰੁਪਏ ਚ। ਉਹ ਰੰਗ ਬਹੁਤ ਦਵਾਂਗੇ, ਡਿਜ਼ਾਈਨ ਬਹੁਤ ਦਵਾਂਗੇ, ਸਾਈਜ਼ ਵੀ ਸਾਰੇ ਦਵਾਂਗੇ। 700 800 ਚ ਵਿਕਣ ਵਾਲਾ ਰੈਡੀਮੇਡ ਪਲਾਜੋ ਸੂਟ ਸਿਰਫ 100 ਰੁਪਏ ਚ।
ਚੱਕੋ 25 ਰੁਪਏ ਦਾ ਦੁਪੱਟਾ, 25 ਰੁਪਏ ਦਾ ਕਾਟਨ ਦਾ ਦੁਪੱਟਾ ਚੱਕੋ 25 ਰੁਪਏ ਦਾ, ਕਿਤੋਂ ਨਹੀਂ ਮਿਲਣਾ। ਲੈ ਜਾਓ ਜੀ, ਲੈ ਜਾਓ, 100 ਰੁਪਏ ਦੇ ਚਾਰ ਮਿਲਣੇ, ਸਿਰਫ ਤਿੰਨ ਤਿੰਨ ਚਾਰ ਚਾਰ ਦੁਪੱਟੇ ਆ। 25 ਰੁਪਏ ਦਾ ਦੁਪੱਟਾ, 50 ਰੁਪਏ ਦੇ ਦੋ, 100 ਰੁਪਏ ਦੇ ਚਾਰ, ਲੈ ਜਾਓ ਦੁਪੱਟੇ।
250 ਰੁਪਏ ਦੀ ਬੈੱਡ ਸ਼ੀਟ ਦਵਾਂਗੇ, ਸਰਾਣੇ ਕਵਰ ਨਾਲ ਦਵਾਂਗੇ। ਉਹ ਰੰਗ ਦੇਖੋ ਕਿੰਨੇ ਆ, ਡਿਜ਼ਾਈਨ ਦੇਖੋ ਕਿੰਨੇ ਆ। 250 250 ਚ, 250 250 ਚ, 250 250 ਚ ਕਰਤੀਆਂ ਬੈੱਡ ਸ਼ੀਟ ਸਿਰਫ 250 250 ਚ।
ਕੈਂਬਰਿਕ ਦਾ ਸੂਟ 250 ਰੁਪਏ ਦਾ, 500 ਦੇ ਦੋ, 500 ਦੇ ਦੋ। ਉਹ ਰੰਗ ਕਲਰ ਡਿਜ਼ਾਈਨ ਚੈੱਕ ਕਰ ਲਓ, ਚਾਹੇ ਆਹ ਰੰਗ ਲੈ ਲਓ, ਚਾਹੇ ਆਹ ਲੈ ਲਓ, ਪੂਰਾ 5 ਮੀਟਰ 250 ਰੁਪਏ ਦਾ ਸੂਟ, 250 ਰੁਪਏ ਦਾ ਸੂਟ।
ਕੋਈ ਕਹਿੰਦਾ 600, ਕੋਈ ਕਹਿੰਦਾ 700, ਲੈ ਜਾਓ 250 ਰੁਪਏ, 500 ਦੇ ਦੋ। ਚਾਹੇ ਤੁਸੀਂ ਦੁਕਾਨਦਾਰ ਹੋ, ਚਾਹੇ ਤੁਸੀਂ ਰੀਸੇਲਰ ਹੋ, ਚਾਹੇ ਤੁਸੀਂ ਨਵਾਂ ਕੰਮ ਸ਼ੁਰੂ ਕਰਨਾ, ਚਾਹੇ ਤੁਸੀਂ ਫੇਰੀ ਲਾ ਕੇ ਕੱਪੜਾ ਵੇਚਣਾ, ਆ ਜਾਓ, ਵੱਡੇ ਫਾਇਦੇ। 100 ਰੁਪਏ ਦਾ ਰੈਡੀਮੇਡ ਪਲਾਜੋ ਸੂਟ, 25 ਰੁਪਏ ਦਾ ਦੁਪੱਟਾ, 250 ਰੁਪਏ ਦਾ ਸੂਟ, 250 ਰੁਪਏ ਦੀ ਬੈੱਡ ਸ਼ੀਟ। ਪ੍ਰਿੰਟ ਦੇਖੋ, ਡਿਜ਼ਾਈਨ ਦੇਖੋ।
ਉਹ ਚੱਕੋ ਬਲੋਕ ਪ੍ਰਿੰਟ ਦੁਪੱਟੇ ਦੇ ਨਾਲ 250 ਰੁਪਏ ਦਾ ਸੂਟ, ਰੰਗ ਕਲਰ ਡਿਜ਼ਾਈਨ ਜਿੰਨੇ ਮਰਜ਼ੀ ਲੈ ਲਓ। ਉਹ ਚੱਕੋ ਇੱਕ ਹੋਰ ਪਟਾਕਾ ਪਾਤਾ, ਕਢਾਈ ਵਾਲਾ ਸੂਟ ਦਾਜ ਵਰੀਆਂ ਵਾਲਾ, ਚਾਹੇ ਲੈਣ ਦੇਣ ਦੇ ਵਿੱਚ ਲੈ ਲਓ, ਚਾਹੇ ਪਾਰਟੀ ਵੇਅਰ ਚ ਲੈ ਲਓ, 350 ਰੁਪਏ ਦਾ 800 ਵਾਲਾ ਚੱਕੋ, 700 ਦੇ ਦੋ, 700 ਦੇ ਦੋ। ਡਿਜ਼ਾਈਨ ਚੈੱਕ ਕਰੋ, ਕਲਰ ਚੈੱਕ ਕਰੋ। ਓਏ ਕਾਟਨ ਦੇ ਸੂਟ ਕਢਾਈਆਂ ਵਾਲੇ 350 ਦਾ ਕਰਤਾ, ਬਾਜ਼ਾਰ 'ਚ 700 ਦਾ ਇੱਕ, ਇੱਥੇ 700 ਦੇ ਦੋ ਲੈ ਕੇ ਜਾਓ।
ਜਿਹੜਾ ਤੁਸੀਂ ਬਾਜ਼ਾਰ 'ਚ ਜਾ ਕੇ ਲੈਂਦੇ ਹੋ ਕੱਪੜਾ 20,000 ਰੁਪਏ ਦਾ, ਅਸੀਂ 20,000 ਵਾਲਾ ਕੱਪੜਾ ਸਾਨੂੰ 7-8,000 ਰੁਪਏ ਦੇ ਕੇ ਭੇਜਾਂਗੇ।
ਆਹ ਚੈੱਕ ਕਰੋ ਬੁਟੀਕ ਵਾਲੀਆਂ ਕਢਾਈਆਂ, ਉਹ ਫੋਟੋ ਲੱਗੀ ਆ ਬਾਜ਼ਾਰਾਂ 'ਚ, ਚੱਕੋ 1500, 2000, ਚੱਕੋ 750 ਰੁਪਏ ਦਾ।
ਦੇਖੋ ਜੀ, ਫੋਟੋਆਂ ਵਾਲੇ ਪੀਸ ਵੀ ਦਵਾਂਗੇ, ਕਢਾਈਆਂ ਵਾਲੇ ਪੀਸ ਦਵਾਂਗੇ, ਰੰਗ ਬੜੇ ਸੋਹਣੇ ਸੋਹਣੇ। 750 ਦਾ ਸੂਟ ਦੇ ਰਹੇ ਆ, ਜਿਹੜਾ ਬਾਜ਼ਾਰ 'ਚ ਮਿਲਣਾ 1500 ਦਾ। ਦੇਖੋ ਕੱਲੇ ਕੱਲੇ ਸੂਟ ਦੇ ਉੱਤੇ ਰੇਟ ਵੀ ਲਿਖ ਲਿਖ ਕੇ ਲਾਦਾ।
ਬੁਟੀਕ ਵਾਲੇ ਸੂਟ, ਨਵੇਂ ਪਕੌੜੇ। ਆ ਚੱਕੋ ਬਰਬਰੀ ਕੱਪੜਾ, ਓਏ ਉਰੇ ਆ ਕੈਮਰੇ ਵਾਲਾ, 2000 ਵਾਲਾ 1000 ਦੇ ਵਿੱਚ ਲੈ ਜਾ, 1000 ਦੇ ਵਿੱਚ ਲੈ ਜਾ।
ਕਿਤੇ ਜਾਣ ਦੀ ਲੋੜ ਨਹੀਂ, ਆ ਜਾਓ, ਛੇਤੀ ਆ ਜਾਓ, ਬਹੁਤ ਵੱਡੇ ਫਾਇਦੇ। ਚਾਹੇ ਤੁਸੀਂ ਬੱਸ 'ਚ ਆ ਜਾਓ, Baghapurana ਬੱਸ ਸਟੈਂਡ ਤੇ ਆ ਕੇ ਰਿਕਸ਼ੇ 'ਚ ਬੈਠ ਕੇ ਆ ਜਾਓ, ਰਿਕਸ਼ੇ ਦੀ ਸਰਵਿਸ ਬਿਲਕੁਲ ਫ੍ਰੀ। 5 ਦਿਨ ਦੀ ਸੇਲ, 25 ਮਾਰਚ ਤੋਂ ਪਹਿਲਾਂ ਪਹਿਲਾਂ ਆਇਓ, ਲੈ ਜਾਓ, ਉਹ ਲੈ ਜਾਓ, ਫ੍ਰੀ ਦੇ ਭਾਅ ਕੱਪੜਾ ਲੈ ਜਾਓ, ਫ੍ਰੀ ਦੇ ਭਾਅ ਕੱਪੜਾ।
ਆਹ ਚੱਕੋ ਜੀ, ਪਿਓਰ ਲੇਲਣ ਦੇ ਉੱਤੇ ਬਾਜ਼ਾਰਾਂ 'ਚ 3-3000, ਚੱਕੋ 1275 ਰੁਪਏ ਦਾ। ਭਾਜੀ ਆਹ ਡਿਜ਼ਾਈਨਿੰਗ ਕਿਤੋਂ ਨਹੀਂ ਮਿਲਣੀ, ਆਹ ਕਲਰ ਚਾਰਟ ਨਹੀਂ ਕਿਤੋਂ ਮਿਲਣਾ, ਜਿਹੜਾ ਬਾਜ਼ਾਰਾਂ 'ਚ 3-3000 ਦਾ ਆ 1275 ਲਿਖ ਕੇ ਲਾਤਾ। ਮੈਂ ਕਹਿੰਦਾ ਕਰੋ ਮੁਕਾਬਲਾ, ਹੁਣ ਨਹੀਂ ਕਰ ਸਕਦੇ ਮੁਕਾਬਲਾ ਭਾਜੀ।
ਦੇਖੋ, ਸਾਡੇ ਕੋਲ 100 ਰੁਪਏ ਦਾ ਸੂਟ ਸ਼ੁਰੂ ਕਰਤਾ, 100 ਰੁਪਏ ਦਾ ਸੂਟ ਸ਼ੁਰੂ ਕਰਤਾ, 25 ਰੁਪਏ ਦਾ ਦੁਪੱਟਾ, 250 ਦੀ ਬੈੱਡ ਸ਼ੀਟ। ਚਾਹੇ ਸੂਟ 100 ਰੁਪਏ ਦਾ ਲੈ ਜਾਓ, 250, 500 ਭਾਵੇਂ ਲੈ ਜਾਓ, 10-10 ਹਜ਼ਾਰ ਤੱਕ ਦੇ ਸੂਟ। ਓਏ ਆਫਰ ਲਾਤੀ।
ਚੈੱਕ ਕਰੋ ਸਟਾਕ ਟੌਪ ਕਲਾਸ ਦਾ, ਡਿਜ਼ਾਈਨਿੰਗ ਇੱਕ ਤੋਂ ਇੱਕ ਚੜ੍ਹਦੇ ਤੋਂ ਚੜ੍ਹਦੇ। ਆਹ ਚੈੱਕ ਕਰੋ, ਮਾਲ ਆ ਗਿਆ ਪ੍ਰਿੰਟ ਸੂਟ ਦੁਪੱਟਿਆਂ ਦੇ ਨਾਲ, ਜਿਹੜਾ ਬਾਜ਼ਾਰਾਂ ਦੇ ਵਿੱਚ 8-800 ਦਾ ਸੂਟ ਆ, ਚੱਕੋ 650 ਰੁਪਏ ਦਾ ਲਿਖ ਲਿਖ ਕੇ ਦੇਈ ਜਾਂਦੇ ਆ। ਬਾਜ਼ਾਰਾਂ ਦੇ ਵਿੱਚ ਜਿਹੜਾ ਸੂਟ ਮਿਲਦਾ 1000 ਤੋਂ ਘੱਟ ਨਹੀਂ, ਚੱਕੋ 500 ਰੁਪਏ ਦਾ। ਇੰਨੀ ਤਗੜੀ ਦੀ
ਦੇਖੋ, ਕੁੜੀਆਂ ਚਿੜੀਆਂ ਵਾਲੇ ਵੀ ਸੋਹਣੇ ਸੋਹਣੇ ਪ੍ਰਿੰਟ, ਬਜ਼ੁਰਗਾਂ ਵਾਲੇ ਵੀ ਬੜੇ ਸੋਹਣੇ ਸੋਹਣੇ ਪ੍ਰਿੰਟ, ਦਾਦੀਆਂ ਨਾਨੀਆਂ ਵਾਲੇ ਸੂਟ ਆ ਗਏ 250-250 ਚ, 3-300 ਚ, 4-400 ਚ। ਸਰ ਦੱਸ ਰਹੇ ਆ, ਬਾਰ-ਬਾਰ ਦੱਸ ਰਹੇ ਆ, ਆ ਜਾਓ, ਉਹ ਛੇਤੀ ਆ ਜਾਓ। ਰੈਡੀਮੇਡ ਪਲਾਜੋ ਸੂਟ 100-100 ਰੁਪਏ ਚ ਕਰਤਾ, ਸਿਰਫ 100 ਰੁਪਏ ਦਾ ਰੈਡੀਮੇਡ ਪਲਾਜੋ ਸੂਟ। ਉਹ ਇਹਦੀ ਸਿਲਾਈ 3-300, 4-400 ਦਰਜੀ ਲੈਂਦੇ ਆ, ਪਰ ਅਸੀਂ ਸਟਿਚ ਕੀਤਾ 100 ਰੁਪਏ ਦਾ ਰੈਡੀਮੇਡ ਪਲਾਜੋ ਸੂਟ ਦਵਾਂਗੇ।
ਆਹ ਚੱਕੋ ਬਲੌਕ ਸੂਟ 250 ਰੁਪਏ ਦਾ ਚੁੰਨੀ ਦੇ ਨਾਲ ਸੂਟ ਕਿੱਥੋਂ ਮਿਲਣਾ ਭਾਜੀ? 250 ਰੁਪਏ ਬਾਜ਼ਾਰਾਂ ਦੇ ਵਿੱਚ ਸਵਾਈ ਆ, 250 ਰੁਪਏ ਦਾ ਸੂਟ ਲੈ ਜਾਓ, 500 ਦਾ ਲੈ ਜਾਓ, 750 ਦਾ ਲੈ ਜਾਓ, 800 ਦਾ ਲੈ ਜਾਓ। ਆਹ ਡਿਜੀਟਲ ਪ੍ਰਿੰਟ ਸੂਟ ਆ, ਬਾਜ਼ਾਰਾਂ ਦੇ ਵਿੱਚ ਇਹਦਾ ਭਾਅ ਪਤਾ ਕਰ ਲਿਓ, 1500 ਤੋਂ ਘੱਟ ਨਹੀਂ, ਚੱਕੋ 750 'ਚ। ਆਹ ਸਟਾਕ ਦੜੇ ਦੇ ਦੜੇ ਭਰ ਕੇ ਨਵੇਂ ਆ ਗਏ ਆ। 25 ਰੁਪਏ ਦਾ ਦੁਪੱਟਾ ਦੇ ਰਹੇ ਆ ਭਾਜੀ ਕਾਟਨ ਦਾ।
ਦੇਖੋ ਜੀ, ਬਹੁਤ ਵੱਡਾ ਫਾਇਦਾ ਜਿਹੜਾ ਬਾਜ਼ਾਰ 'ਚ ਮਿਲਦਾ 150 ਰੁਪਏ ਦਾ ਦੁਪੱਟਾ, ਅਸੀਂ ਦਵਾਂਗੇ ਸਿਰਫ 25 ਰੁਪਏ ਦਾ ਦੁਪੱਟਾ, ਪਰ ਮਿਲਣੇ ਇੱਕ ਜਾਣੇ ਨੂੰ ਚਾਰ ਚਾਰ ਦੁਪੱਟੇ ਆ। ਰੈਡੀਮੇਡ ਲੈ ਜਾਓ ਪਲਾਜੋ ਸੂਟ, ਮਿਲਣੇ ਇੱਕ ਨੂੰ ਦੋ ਦੋ ਆ, ਸਾਰੇ ਭੈਣਾਂ ਭਰਾਵਾਂ ਨੂੰ ਵੰਡ ਕੇ ਦਵਾਂਗੇ, ਵੰਡ ਕੇ।
ਆਹ ਚੱਕੋ ਕੈਂਬਰਿਕ ਦਾ ਸੂਟ ਪੂਰਾ 5 ਮੀਟਰ 250 ਰੁਪਏ ਦਾ, ਕੋਈ ਦੇ ਕੇ ਦਿਖਾ ਦੇ। ਮਿੱਲਾਂ ਵਾਲੇ ਵੀ ਆ ਰੇਟ ਨਹੀਂ ਦੇ ਸਕਦੇ ਜਿਹੜਾ ਅਸੀਂ 500 ਰੁਪਏ ਦੇ ਦੋ ਸੂਟ ਦੇਣੇ ਆ। ਇਹ ਮਿਲਣੇ ਸਿਰਫ ਦੋ ਸੂਟ ਆ ਭਾਜੀ। ਛੇਤੀ ਛੇਤੀ ਆ ਜਾਓ, ਆ ਸਟਾਕ ਆਖਰੀ ਸੇਲ ਦੇ ਦਿਨ ਰਹਿ ਗਏ ਜੀ, ਆਖਰੀ ਸੇਲ ਦੇ ਦਿਨ।
ਸੋ ਛੇਤੀ ਆ ਜਾਓ, ਕਿਤੇ ਜਾਣ ਦੀ ਲੋੜ ਨਹੀਂ। Matu Shree Dastar, Baghapurana, Moga road, number screen ਤੇ ਆ। ਕੋਈ ਤੁਸੀਂ ਜਾਣ ਕੇ ਲੈਣੀ ਤਾਂ ਤੁਸੀਂ ਫੋਨ ਕਰ ਸਕਦੇ ਆ। ਕੈਮਰਾਮੈਨ ਮੰਗਲ ਸਿੰਘ ਦੇ ਨਾਲ Hardip Singh Taggar, Saanjh TV, Baghapurana.